ਹਾਲੇ ਸੀ ਜਦੋਂ ਭਗਵੰਤ ਮਾਨ ਆਪ ਕਹਿੰਦਾ ਰਿਹਾ ਹੈ, ਆਪ ਧਰਨੇ ਮੁਜ਼ਾਹਰੇ ਕਰਦਾ ਰਿਹਾ ਹੈ ਵੀ ਕਿਸਾਨਾਂ ਦੀ ਅਸਲ ਦਾ ਗੱਲ ਸੁਣਨ ਦਾ ਹੱਕ ਸੀਗਾ, ਨਾ ਕਿ ਘਰਾਂ ਕਿਸਾਨਾਂ ਤੇ ਦਬਾਅ ਪਾ ਕੇ ਪੁਲਿਸ ਦੀਆਂ ਰੇਡਾਂ ਮਰਾ ਕੇ ਉਹਨਾਂ ਨੂੰ ਘਰਾਂ ਚੋਂ ਦਵਲ ਕੇ ਵੀ ਇਹਨੂੰ ਘੋਲ ਨੂੰ ਦਬਾਇਆ ਜਾ ਸਕਦਾ ਹੈ।
ਜੀ।
ਜਦੋਂ ਕਿਸਾਨ ਆਗੂਆਂ ਨੇ ਕੋਈ ਸਵਾਲ ਕੀਤੇ ਤਾਂ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੀਟਿੰਗ ਵਿਚਾਲੋਂ ਛੱਡ ਕੇ ਉੱਠ ਕੇ ਚਲਾ ਗਿਆ।
ਜੀ। ਜੀ।
ਵੀ ਤੁਸੀਂ ਸੜਕਾਂ ਰੋਕਦੇ ਹੋ, ਐਂ ਕਰਦੇ ਹੋ, ਇਹਨਾਂ 'ਚ ਅਸਲੋਂ ਬੁਖਲਾਹਟ ਦਾ ਹਿੱਸਾ ਸੀ, ਕਿਉਂਕਿ ਉਹਨਾਂ ਨੂੰ ਅੱਗੋਂ ਜਵਾਬ ਨਹੀਂ ਆ ਰਿਹਾ ਸੀ।
ਜੀ।
ਉਸ ਦੇ ਇੱਕ ਵਜੇ ਤੋਂ ਲੈ ਕੇ ਤੇ ਮੰਨ ਲਓ ਵੀ ਪੰਜ ਵਜੇ ਤੱਕ ਸਾਰੇ ਜਿਹੜੇ ਕਿਸਾਨ ਆਗੂ ਆ, ਕਿਸੇ ਵੀ ਪਾਰਟੀ ਦਾ ਸੀ, ਜਥੇਬੰਦੀ ਦਾ, ਸਾਰਿਆਂ ਦੇ ਘਰਾਂ ਦੇ ਉੱਤੇ ਛਾਪੇ ਮਾਰੇ ਐ ਲਗਾਤਾਰ।
ਜੀ। ਜੀ। ਜੀ।
ਸੰਯੁਕਤ ਮੋਰਚੇ ਵੱਲੋਂ ਆ ਵੀ ਸੜਕਾਂ ਤੇ ਕਿਸਾਨ ਟਰਾਲੀਆਂ ਲੈ ਕੇ ਹਰ ਹਾਲਤ ਆਉਣਗੇ।
ਜੀ। ਜੀ।
ਸਰਕਾਰ ਫੜੇ, ਅਰੈਸਟ ਕਰੇ, ਕੁਛ ਕਰੇ, ਪਰ ਕਿਸਾਨ ਪਿੱਛੇ ਨਹੀਂ ਹਟਦੇ। ਕੱਲ੍ਹ ਉਹਨਾਂ ਨੂੰ ਪਤਾ ਲੱਗ ਜਾਣਾ ਪੰਜਾਬ ਸਰਕਾਰ ਨੂੰ ਵੀ ਕਿਸਾਨਾਂ ਨੂੰ ਨਿਆਂ ਨਹੀਂ ਦਵਾਇਆ ਜਾ ਸਕਦਾ। ਹਰ ਹਾਲਤ ਕੱਲ੍ਹ ਨੂੰ ਟਰਾਲੀਆਂ ਲੈ ਕੇ ਸੜਕਾਂ ਤੇ ਕਿਸਾਨ ਆਉਣਗੇ ਜੀ।
ਪ੍ਰਧਾਨ ਜੀ, ਕੀ ਸਥਿਤੀ ਬਣੀ ਹੋਈ ਹੈ? ਤੁਸੀਂ ਲਗਾਤਾਰ ਤੁਹਾਡੇ ਵੀ ਘਰਾਂ ਦੇ ਉੱਤੇ, ਜਿਵੇਂ ਕਿਸਾਨ ਯੂਨੀਅਨ ਦੇ ਕਿਸਾਨ ਆਗੂਆਂ ਦੇ ਘਰਾਂ ਦੇ ਉੱਤੇ ਰੇਡ ਹੋ ਰਹੀ ਹੈ, ਤੁਹਾਡੇ ਵੀ ਘਰਾਂ ਦੇ ਉੱਤੇ ਰੇਡ ਹੋਈ ਆ?
ਇਹ ਆ ਜੀ ਜੋ ਸੰਯੁਕਤ ਕਿਸਾਨ ਮੋਰਚੇ ਨੇ ਸੱਦਾ ਦਿੱਤਾ ਸੀ ਚੰਡੀਗੜ੍ਹ ਦਾ, ਕਿਉਂਕਿ ਦਿੱਲੀ ਦੀਆਂ ਕੁਛ ਰਹਿੰਦੀਆਂ ਮੰਗਾਂ ਤੇ ਕੁਛ ਜਿਹੜੀਆਂ ਪੰਜਾਬ ਸਰਕਾਰ ਨਾਲ ਮੰਗਾਂ ਸੀ, ਉਹਨਾਂ ਨੂੰ ਲੈ ਕੇ ਪੰਜਾਬ ਸਰਕਾਰ ਨਾਲ ਗੱਲਬਾਤ ਚੱਲ ਰਹੀ ਸੀ।
ਜੀ।
ਕੱਲ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਵੀ ਹੋਈ ਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ।
ਜੀ। ਜੀ।
ਪਰ ਕਾਰਨ ਕੀ, ਉਦੋਂ ਬਾਅਦ ਮੀਟਿੰਗ ਚੱਲਦੇ ਤੋਂ ਜਦੋਂ ਕਿਸਾਨ ਆਗੂਆਂ ਨੇ ਕੋਈ ਸਵਾਲ ਕੀਤੇ ਤਾਂ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੀਟਿੰਗ ਵਿਚਾਲੋਂ ਛੱਡ ਕੇ ਉੱਠ ਕੇ ਚਲਾ ਗਿਆ।
ਜੀ। ਜੀ।
ਵੀ ਤੁਸੀਂ ਸੜਕਾਂ ਰੋਕਦੇ ਹੋ, ਐਂ ਕਰਦੇ ਹੋ, ਇਹਨਾਂ 'ਚ ਅਸਲੋਂ ਬੁਖਲਾਹਟ ਦਾ ਹਿੱਸਾ ਸੀ, ਕਿਉਂਕਿ ਉਹਨਾਂ ਨੂੰ ਅੱਗੋਂ ਜਵਾਬ ਨਹੀਂ ਆ ਰਿਹਾ ਸੀ।
ਜੀ।
ਉਸ ਦੇ ਸੰਬੰਧ ਦੇ ਵਿੱਚ ਰਾਤ ਇਹਨਾਂ ਨੇ ਇੱਕ ਵਜੇ ਤੋਂ ਲੈ ਕੇ ਤੇ ਮੰਨ ਲਓ ਵੀ ਪੰਜ ਵਜੇ ਤੱਕ ਸਾਰੇ ਜਿਹੜੇ ਕਿਸਾਨ ਆਗੂ ਆ, ਕਿਸੇ ਵੀ ਪਾਰਟੀ ਦਾ ਸੀ, ਜਥੇਬੰਦੀ ਦਾ, ਸਾਰਿਆਂ ਦੇ ਘਰਾਂ ਦੇ ਉੱਤੇ ਛਾਪੇ ਮਾਰੇ ਐ ਲਗਾਤਾਰ, ਕਿਸੇ ਦੀਆਂ ਕੰਧਾਂ ਟੱਪ ਕੇ, ਕਿਸੇ ਦੇ ਬਾਲਾਂ 'ਚ ਖੜਕਾ ਕੇ।
ਜੀ। ਜੀ। ਜੀ।
ਮੇਰੇ ਆਪ ਦੇ ਵੀ ਚਾਰ ਵਜੇ ਸਹੀ ਪੁਲਿਸ ਵਾਲੇ ਬਾਹਰ ਗਏ ਆ ਗਏ ਸੀਗੇ ਇੱਥੇ, ਘਰੇ ਛਾਪਾ ਮਾਰ ਕੇ ਗਏ।
ਜੀ। ਜੀ।
ਗੱਲ ਕਰ ਅਸੀਂ ਘਰੇ ਹੈ ਨਹੀਂ ਸੀਗੇ।
ਜੀ। ਕਿੱਥੋਂ ਦੀ ਪੁਲਿਸ ਸੀ, ਕੀ ਕੁਛ ਪਹਿਚਾਣ ਹੋਈ ਹੈ?
ਨਹੀਂ, ਉਹ ਪੁਲਿਸ ਦਾ ਨਹੀਂ ਪਤਾ ਲੱਗਿਆ, ਉਦੋਂ ਹਨੇਰਾ ਸੀਗਾ, ਨਾ ਕੋਈ ਨੰਬਰ ਪਲੇਟ ਦੀ ਵੀ ਕੀ ਹੈ ਕੀ ਨਹੀਂ, ਵੀ ਇਧਰੋਂ ਆਪਣੇ ਨੇੜੇ ਵਾਲੇ ਕਿ ਦੂਜੇ ਹੈ।
ਜੀ। ਜੀ।
ਪਰ ਚੌਕੀਦਾਰ ਨੂੰ ਲੈ ਕੇ ਦੱਸਿਆ ਘਰੇ ਵੀ ਇਹ ਘਰੇ ਆਏ ਆ ਉਹ।
ਜੀ।
ਪਰ ਇਹਦਾ ਮਤਲਬ ਜਿਹੜੀਆਂ ਲਗਾਤਾਰ ਹੈ ਕਿਸਾਨ ਆਗੂਆਂ ਤੇ ਮਾਰ ਰਹੀਆਂ, ਜਿਹੜੀਆਂ ਵੀ ਨਿੰਦਣਯੋਗ ਹੈ।
ਜੀ। ਜੀ।
ਹਾਲੇ ਸੀ ਜਦੋਂ ਭਗਵੰਤ ਮਾਨ ਆਪ ਕਹਿੰਦਾ ਰਿਹਾ ਹੈ, ਆਪ ਧਰਨੇ ਮੁਜ਼ਾਹਰੇ ਕਰਦਾ ਰਿਹਾ ਹੈ ਵੀ ਕਿਸਾਨਾਂ ਦੀ ਅਸਲ ਦਾ ਗੱਲ ਸੁਣਨ ਦਾ ਹੱਕ ਸੀਗਾ, ਨਾ ਕਿ ਘਰਾਂ ਕਿਸਾਨਾਂ ਤੇ ਦਬਾਅ ਪਾ ਕੇ ਪੁਲਿਸ ਦੀਆਂ ਰੇਡਾਂ ਮਰਾ ਕੇ ਉਹਨਾਂ ਨੂੰ ਘਰਾਂ ਚੋਂ ਦਵਲ ਕੇ ਵੀ ਇਹਨੂੰ ਘੋਲ ਨੂੰ ਦਬਾਇਆ ਜਾ ਸਕਦਾ ਹੈ।
ਜੀ।
ਇਸ ਕਰਕੇ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਘੋਲ ਇਹ ਦਾਬ ਨਾਲ ਨਹੀਂ ਦਬਾਇਆ ਜਾ ਸਕਦਾ।
ਜੀ।
ਜਿੰਨਾ ਸਰਕਾਰ ਇਹਨਾਂ ਨੂੰ ਦੱਬੂਗੀ ਭਲਾ ਤਾਂ ਇਹ ਪ੍ਰਸ਼ਾਸਨ ਦੇ ਰਾਹੀਂ, ਓਨੇ ਜਿਹੜੇ ਕਿਸਾਨ ਆ ਵੱਡੇ ਪੱਧਰ ਤੇ ਲਾਮਬੰਦ ਹੋ ਕੇ ਅੱਗੇ ਆਉਣਗੇ ਤੇ ਕੱਲ੍ਹ ਨੂੰ ਜੋ ਵੀ ਸੰਯੁਕਤ ਕਿਸਾਨ ਮੋਰਚਾ ਸੱਦਾ ਦਿੰਦਾ ਹੈ ਉਹਦੇ ਹਰ ਹਾਲਤ ਹੈ ਜਿਹੜੇ ਕਿਸਾਨ ਪਿੰਡਾਂ ਚੋਂ ਨਿਕਲ ਕੇ ਉਧਰ ਨੂੰ ਜਾਣਗੇ।
ਜੀ, ਕੱਲ੍ਹ ਤੁਹਾਡੇ ਕੋਈ ਕਿਸਾਨ ਆਗੂ ਅਰੈਸਟ ਵੀ ਹੋਏ ਆ, ਪੁਲਿਸ ਨੇ ਹਿਰਾਸਤ ਦੇ ਵਿੱਚ ਵੀ ਹੈਗੇ ਨੇ, ਇਸ ਚੀਜ਼ ਦੀ ਪੁਸ਼ਟੀ ਹੋਈ ਹੈ ਕੋਈ?
ਕੋਸ ਆਗੂ ਕੋਸ ਆਗੂ ਅਰੈਸਟ ਕੀਤੀ ਹੈ ਜਿਹਦੇ ਚੋਂ ਇੱਕਾ ਦੁੱਕਾ, ਬਾਕੀ ਕਿਸਾਨ ਜਿਹੜੇ ਆਗੂ ਸੀ ਉਦੋਂ ਪਹਿਲਾਂ ਪਤਾ ਲੱਗ ਗਿਆ ਵੀ ਰੇਡਾਂ ਇਹਨਾਂ ਦੀਆਂ ਕਿਸਾਨ ਬਹੁਤ ਘੱਟ ਹੱਥ ਆਈ ਇਹਨਾਂ ਦੇ।
ਜੀ।
ਪਰ ਜਿਵੇਂ ਉਹ ਕਈ ਪਾਸਿਆਂ ਦੇ ਕਈ ਵੱਡੀ ਪੱਧਰ ਤੇ ਇਹਨਾਂ ਨੇ ਅਰੈਸਟਾਂ ਜਿੱਥੇ ਸ਼ੁਰੂ ਕੀਤੀਆਂ, ਉੱਥੇ ਕਿਸਾਨ ਆਗੂ ਘਰਾਂ 'ਚ ਪਏ ਸੀ, ਉਹ ਫੜੇ ਗਏ ਜੀ।
ਜੀ। ਜੀ।
ਅਸੀਂ ਕਹਿੰਦੇ ਹਾਂ ਵੀ ਉਹਨਾਂ ਨੂੰ ਹਰ ਹਾਲਤ ਬਿਨਾਂ ਕਿਸੇ ਸ਼ਰਤ ਤੋਂ ਪਹਿਲਾਂ ਤਾਂ ਉਹਨਾਂ ਨੂੰ ਛੱਡਿਆ ਜਾਵੇ, ਤੇ ਉਸ ਤੋਂ ਬਾਅਦ ਹੀ ਫਿਰ ਜਿਹੜੀ ਅਗਲੀ ਕਾਰਵਾਈ ਆ ਕੋਈ ਫੇਰ ਚੱਲੇ।
ਐਸਟੀ
ਇਹ
ਹੁਣ ਤੁਸੀਂ ਕੱਲ੍ਹ ਜੇ ਚੰਡੀਗੜ੍ਹ ਦਾ ਤੇ ਧਰਨਾ ਮੁਜ਼ਾਹਰੇ ਦਾ ਕਾਲ ਆਈ ਹੈ ਐਸਕੇਐਮ ਦੀ, ਤਾਂ ਉਸ ਦੇ ਉੱਤੇ ਤੁਸੀਂ ਜਾ ਰਹੇ ਹੋ?
ਕੱਲ੍ਹ ਨੂੰ ਜੀ ਵੱਡੀ ਪੱਧਰ ਤੇ ਸੰਯੁਕਤ ਮੋਰਚੇ ਵੱਲੋਂ ਆ ਵੀ ਸੜਕਾਂ ਤੇ ਕਿਸਾਨ ਟਰਾਲੀਆਂ ਲੈ ਕੇ ਹਰ ਹਾਲਤ ਆਉਣਗੇ।
ਜੀ। ਜੀ।
ਸਰਕਾਰ ਫੜੇ, ਅਰੈਸਟ ਕਰੇ, ਕੁਛ ਕਰੇ, ਪਰ ਕਿਸਾਨ ਪਿੱਛੇ ਨਹੀਂ ਹਟਦੇ। ਕੱਲ੍ਹ ਨੂੰ ਉਹਨਾਂ ਨੂੰ ਪਤਾ ਲੱਗ ਜਾਣਾ ਪੰਜਾਬ ਸਰਕਾਰ ਨੂੰ ਵੀ ਕਿਸਾਨਾਂ ਨੂੰ ਨਿਆਂ ਨਹੀਂ ਦਵਾਇਆ ਜਾ ਸਕਦਾ। ਹਰ ਹਾਲਤ ਕੱਲ੍ਹ ਨੂੰ ਟਰਾਲੀਆਂ ਲੈ ਕੇ ਸੜਕਾਂ ਤੇ ਕਿਸਾਨ ਆਉਣਗੇ ਜੀ।
ਹਰ ਹਰ ਹਾਲਾਤ ਦੇ ਵਿੱਚ ਆਉਣਗੇ, ਪਰ ਕਿਸਾਨ ਆਗੂਆਂ ਨੂੰ ਤਾਂ ਪਹਿਲਾਂ ਅਰੈਸਟ ਕੀਤਾ ਜਾ ਰਿਹਾ, ਪਰ ਕਿਸਾਨਾਂ ਨੂੰ ਸੜਕਾਂ ਤੇ ਫਿਰ ਕਿਵੇਂ ਜਾਣ ਦਿੱਤਾ ਜਾਵੇਗਾ?
ਨਹੀਂ ਜੀ, ਜਿਹੜੇ ਕਿਸਾਨ ਆਗੂ ਰਹਿੰਦੇ ਐ ਉਹਨਾਂ ਨੂੰ ਵੀ ਪਤਾ, ਉਹਨਾਂ ਨੇ ਵੀ ਅੱਗੇ ਲਗਾਉਂਦੇ।
ਜੀ।
ਜਿਹੜੇ ਸਾਡੇ ਭਲਾ ਪਿੰਡਾਂ ਦੇ ਵਰਕਰ ਹੈ, ਭਲਾ ਕੋਈ ਬਲਾਕ ਆਗੂ ਆ ਜਾਂ ਕੋਈ ਹੋਰ ਆਗੂ, ਉਹ ਉਹਨਾਂ ਨੂੰ ਜਦੋਂ ਪੂਰੀ ਤਿਆਰੀ ਕਰਾ ਛੱਡੀ ਸੀ ਅਸੀਂ ਅੱਜ ਜਾਣ ਦੀ, ਠੀਕ ਆ, ਅੱਜ ਇਹਨਾਂ ਨੇ ਪ੍ਰੈਸ਼ਰ ਪਾ ਕੇ ਕਿਹੜਾ ਰੋਕਿਆ ਗਿਆ, ਪਰ ਜਿਹੜੀ ਉਹ ਤਿਆਰੀ ਆ ਅੱਜ ਉਦੋਂ ਵੱਧ ਕੇ ਕਈ ਗੁਣਾ ਵੱਧ ਜਾਣੀ ਹੈ।
ਜੀ। ਜੀ। ਜੀ।
ਤੇ ਹਰ ਹਾਲਤ ਮਤਲਬ ਕਹਿੰਦੇ ਆ ਅਸੀਂ ਵੀ ਸੜਕਾਂ ਤੇ ਕੱਲ੍ਹ ਨੂੰ ਸਾਰਾ ਪੰਜਾਬ ਸੜਕਾਂ ਤੇ ਹੋਊਗਾ ਟਰਾਲੀਆਂ ਲੈ ਕੇ ਤੁਰਨਗੇ ਚੰਡੀਗੜ੍ਹ ਵੱਲ ਨੂੰ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨ ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ।
ਠੀਕ ਠੀਕ, ਧੰਨਵਾਦ ਜੀ, ਧੰਨਵਾਦ।